ਸਰ ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਬਣੀ ਹੋਈ ਹੈ ਕਿੰਡੀ ਭੱਟੀ ਮਾਤਰਾ ਚ ਬਵਾਈ ਰਿਪੋਰਟ ਖਾਸ ਤੌਰ ਤੇ ਆਈਪੋਲ ਫੜੇਗੇ ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਿਕ ਪਰਕ ਸਾਹਿਬ ਆਈਪੀਐਸ ਅਤੇ ਐਸਪੀਡੀ ਸ਼੍ਰੀ ਅਜੇ ਗੰਧ ਜੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਈ ਹੈ ਜਿਹੜੇ ਮਾੜੇ ਅਨਸਾਂ ਦੇ ਤੋ ਕਿਉਂਕਿ ਲੋਕ ਸਭਾ ਇਲੈਕਸ਼ਨ ਨੇ ਉਹਦੇ ਸਬਦੀ ਸਮੇਂ ਸਮੇਂ ਤੇ ਬਜ਼ਾਰਾਂ ਦੇ ਵਿੱਚ ਹੋ ਰਿਹਾ ਘਪਚਾ ਵੀ ਕਰਦੇ ਆ ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਐਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ ਜਿਹੜਾ ਦੁਕਾਨ ਚਲਾ ਰਿਹਾ ਆ ਆਈ ਡਵਾਈਸ ਫਿਕਸਰ ਜਿਹੜੇ ਫੇਰ ਬਗੜਾ ਉੱਤੇ ਕਰਾਇਤੇ ਦੁਕਾਨ ਕਰਦਾ ਵਾ ਇੱਥੇ ਅਸੀਂ ਕਾਬੂ ਕੀਤਾ ਵਾ ਸਾਨੂੰ ਮੁਖਰੀ ਹੋਈ ਸੀ ਵੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ ਉਹਨਾਂ ਦੇ ਸਪेयर पार्ट ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵੇਚ ਦਿੰਦਾ ਵਾ ਉਹਦੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ 68 ਫੋਨਾਂ 68 ਫੋਨ ਬਰਾਮਦ ਕਰ ਰਹੇ ਨੇ 65 ਫੋਨ ਆਈਫੋਨ ਨੇ ਦੋ Oppo ਦੇ ਨੇ ਤੇ ਇੱਕ Nokia ਦਾ ਵਾ ਇਹਦੀ ਪੁਛਗਿਛ ਦੇ ਉਧਾਰ ਦੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਮ ਦਾ ਬੰਦਾ ਸੁਲਤਾਨਵਾਲਾ ਰੋੜਾ ਦਾ ਮਰਸਦਾ ਰਹਿਣ ਵਾਲਾ ਉਹਨੂੰ ਅਸੀਂ ਕੱਲ ਗ੍ਰਿਫਤਾਰ ਕੀਤਾ ਵਾ ਇਹਨੋਂ ਅੱਗੇ ਪੁਛਗਿਛ ਜਾਰੀ ਹੈ ਤੋਤੀ ਚੱਰੀ ਹੈ ਸਰ ਕਿਸ ਤਰ੍ਹਾਂ ਦੇ ਆਈਫੋਨ ਸੀ ਪੁਰਾਣੇ ਮਾਡਲ ਲਗੇ ਲੈ ਕੇ ਲੇਟੈਸਟ ਇਹ ਸਾਰੇ ਮਹਿੰਗੇ ਆ ਜੀ ਆਈਫੋਨ 15 14 13 Pro Max ਸਾਰੇ ਮਹਿੰਗੇ ਫੋਨ ਨੇ ਸਰ ਅੱਗੇ ਵੀਚਦੇ ਕੋਈ ਨਹੀਂ ਸੀ ਹੁਣ ਤੱਕ ਤਫਤੀਸ਼ ਸਾਹਮਣੇ ਆਏ ਕੀ ਕਰਦੇ ਸਕੇ ਇਹ ਇਹ ਤਫਤੀਸ਼ ਕਰ ਰਹੇ ਆ ਜੀ ਇੰਨੇ ਮਾਰੇ ਡਾਟਾ ਲੈ ਰਹੇ ਆ ਵੀ ਕਿਤੋਂ ਕਿਤੋਂ ਚੋਰੀ ਹੋਏ ਨੇ ਉਹ ਕੋਈ ਨਹੀਂ ਪਤਾ ਨਹੀਂ ਹਜੇ ਕਲੀਅਰ ਨਹੀਂ ਹੋਇਆ ਇਹ ਤਫਸੀਲ ਦਾ ਹਿਸਾਬਾ ਵੀ ਕਿਤੋਂ ਕਿਤੋਂ ਫੋਨ ਆਏ ਨੇ ਇਹਦੇ ਕੋਲੇ ਪਰ ਇੰਨੇ ਫੋਨ ਆਣੇ ਬਹੁਤ ਵੱਡੀ ਗੱਲ ਆ ਸਹੀ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ ਜਾਂ ਦਿੱਸ਼ਾ ਕੀ ਬਿਲਕੁਲ ਵਧੂਗੀ ਜੀ ਕਿਉਂਕਿ ਪੁਲਿਸ ਵੱਲੋਂ ਵੀ ਸਮੇਂ-ਸਮੇਂ 'ਤੇ ਦੁਕਾਨਦਾਰਾਂ ਨੂੰ ਵੀ ਗਾਹ ਕੀਤਾ ਜਾਂਦਾ ਜਿਵੇਂ SIM ਕਾਰਡ ਵੇਚਦੇ ਨੇ ਵੀ ਜੇ ਕਿਸੇ ਨੂੰ ਵੇਚਦੇ ਨੇ ਤੇ ਉਹਦਾ ਰਿਕਾਰਡ ਰੱਖਿਆ ਜਾਵੇ ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰੂ ਇਨਾਰੇ ਕੋਈ ਸਪੈਸ਼ਟ ਨਹੀਂ ਕਰ ਸਕਿਆ ਵੀ ਇਹ ਠਾਠ ਫੋਨ ਕਿੱਥੋਂ ਆਏ ਨੇ ਕਿਸਦੇ ਨੇ ਕੁਝ ਨਹੀਂ ਹੈ ਇੱਕ ਗੱਲ ਗ੍ਰਿਫਤਾਰੀ ਕਿ ਨਹੀਂ ਹੋਏਗੇ ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਤੇ